ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਨਾਲ ਬਾਸਮਤੀ ਦੇ ਰੇਟਾਂ ਦੀ ਗੱਲ ਕਰਦੇ ਹਾਂ, ਜਾਣਕਾਰੀ ਦਿੰਦੇ ਜੀ ਤੁਹਾਨੂੰ 1509 ਤੇ 1847 ਬਾਸਮਤੀ ਦੇ ਰੇਟਾਂ ਦੀ ਪਾਤੜਾਂ ਮੰਡੀ ਦੀ। ਹੋਰ ਕਿਸੇ ਮੰਡੀ ਦੀ ਨਹੀਂ, ਕੱਲੀ ਪਾਤੜਾਂ ਮੰਡੀ ਦੀ ਹੀ ਜਾਣਕਾਰੀ ਆਪਣੇ ਕੋਲ ਤੇ ਇਸੇ ਮੰਡੀ ਦੀ ਤੁਹਾਨੂੰ ਦੇਵਾਂਗੇ, ਕਿਉਂਕਿ ਪਾਤੜਾਂ ਸ਼ਹਿਰ ਜੀ ਆਪਣਾ ਤੇ ਆਪਾਂ ਪਾਤੜਾਂ ਦੇ ਵਿੱਚ ਹੀ ਬਾਸਮਤੀ ਰੇਟ ਦਾ ਜ਼ਿਕਰ ਕਰਾਂਗੇ। ਤੇ ਅੱਜ 27/9/2025 ਤੇ ਦਿਨ ਹੈਗਾ ਜੀ ਸ਼ਨੀਵਾਰ ਦਾ। ਤੇ ਅੱਜ 1509 ਦੀ ਬੋਲੀ ਤੇ 1847 ਦੀ ਬੋਲੀ ਕਿੱਥੋਂ ਤੱਕ ਗਈ, ਤੁਹਾਨੂੰ ਦੱਸਦੇ ਹਾਂ ਸਾਰਾ, ਵੀਡੀਓ ਦੇ ਐਂਡ ਤੱਕ ਬਣੇ ਰਿਹਾ ਜੇ। ਗਰੁੱਪ ਏ ਦੀ ਬੋਲੀ ਸ਼ੁਰੂ ਹੋਈ ਹੈ ਜੀ ਪੰਜਾਬ ਟਰੇਡਿੰਗ ਕੰਪਨੀ ਪਾਤੜਾਂ ਤੋਂ 12 ਵਜੇ। ਬੀ ਗਰੁੱਪ ਦੀ ਬੋਲੀ ਸ਼ੁਰੂ ਹੋਈ ਹੈ ਜੀ ਕਪੂਰ ਚੰਦ ਬਿਰਜ ਲਾਲ ਦੀ ਦੁਕਾਨ ਤੋਂ ਪਾਤੜਾਂ ਤੋਂ 12 ਵਜੇ। ਤੇ 1509 ਦੇ ਰੇਟ ਜਿਹੜੇ ਸ਼ੁਰੂ ਹੋਏ ਨੇ, ਪਹਿਲੀ ਢੇਰੀ ਲੱਗੀ ਹੈ ਜਿਹੜੀ 3185 ਰੁਪਈਆਂ ਨੂੰ ਤੇ ਇਹ ਖਰੀਦੀ ਹੈ ਜੀ ਗਣਪਤੀ ਫੂਡ ਵਾਲਿਆਂ ਨੇ। ਉਦੋਂ ਅਗਲੀ ਢੇਰੀ 1509 ਦੀ ਉਹ ਵਿਕੀ ਹੈ 3260 ਰੁਪਈਆਂ ਨੂੰ ਤੇ ਇਹ ਖਰੀਦੀ ਹੈ ਬਰਾਸ ਰਾਈਸ ਮਿਲ ਵਾਲਿਆਂ ਨੇ। ਤੇ ਉਦੋਂ ਅਗਲੀ ਢੇਰੀ ਵਿਕੀ ਹੈ ਜੀ 1509 ਦੀ 3235 ਰੁਪਈਆਂ ਨੂੰ, ਇਹ ਖਰੀਦੀ ਹੈ ਜੀ ਸ਼ੁਭ ਰਾਈਸ ਐਕਸਪੋਰਟ ਵਾਲਿਆਂ ਨੇ। ਫਿਰ 1509 ਦੀ ਅਗਲੀ ਢੇਰੀ 3215 ਰੁਪਈਆਂ ਨੂੰ, ਇਹ ਖਰੀਦੀ ਹੈ ਬਾਂਕੇ ਬਿਹਾਰੀ ਫੂਡ ਵਾਲਿਆਂ ਨੇ। ਤੇ ਉਦੋਂ ਅਗਲੀ 1509 ਦੀ ਢੇਰੀ 3150 ਰੁਪਈਆਂ ਨੂੰ, ਇਹ ਖਰੀਦੀ ਹੈ ਜੀ ਬਰਾਸ ਰਾਈਸ ਮਿਲ ਵਾਲਿਆਂ ਨੇ। ਤੇ ਉਦੋਂ ਅਗਲੀ ਢੇਰੀ 3295 ਰੁਪਈਆਂ ਨੂੰ ਤੇ ਫਿਰ ਉਦੋਂ ਅਗਲੀ ਢੇਰੀ ਵਿਕੀ ਹੈ 1509 ਦੀ 3155 ਰੁਪਈਆਂ ਨੂੰ ਤੇ ਫਿਰ 1509 ਦੀ ਅਗਲੀ ਢੇਰੀ ਵਿਕੀ ਹੈ ਜੀ 3130 ਰੁਪਈਆਂ ਨੂੰ। ਤੇ ਤੁਹਾਡੇ ਨਾਲ ਮੋਟੀਆਂ-ਮੋਟੀਆਂ ਢੇਰੀਆਂ, ਮੰਨ ਲਓ ਵੀ ਮੇਨ ਮੇਨ ਜਿੰਨੀ ਕੁ ਆਪਣੇ ਕੋਲ ਜਾਣਕਾਰੀ ਆਉਂਦੀ ਮੋਟੀ ਮੋਟੀ ਤੁਹਾਨੂੰ ਦਿੰਦੇ ਆ। ਤੇ ਉਦੋਂ ਅਗਲੀ ਢੇਰੀ 1509 ਦੀ 3100 ਰੁਪਈਆਂ ਨੂੰ ਸ਼ਿਵ ਸ਼ੰਕਰ ਫੂਡ ਵਾਲਿਆਂ ਨੇ ਖਰੀਦੀ ਹੈ ਜੀ। ਤੇ ਫਿਰ ਉਦੋਂ ਅਗਲੀ ਢੇਰੀ ਇੱਕ 3250 ਰੁਪਈਆਂ ਨੂੰ ਖਰੀਦੀ ਹੈ ਤੇ ਇੱਕ ਖਰੀਦੀ ਹੈ 3225 ਰੁਪਈਆਂ ਨੂੰ ਰੌਸ਼ਨ ਲਾਲ ਅਸ਼ੋਕ ਕੁਮਾਰ ਵਾਲਿਆਂ ਨੇ। ਫਿਰ ਉਦੋਂ ਅਗਲੀ ਢੇਰੀ 1509 ਦੀ 3115 ਰੁਪਈਆਂ ਨੂੰ ਵਿਕੀ ਹੈ ਤੇ ਖਰੀਦੀ ਹੈ ਸ਼ੁਭ ਰਾਈਸ ਐਕਸਪੋਰਟ ਵਾਲਿਆਂ ਨੇ। ਫਿਰ ਉਦੋਂ ਅਗਲੀ ਢੇਰੀ ਜੀ 1509 ਦੀ 3200 ਰੁਪਈਆਂ ਨੂੰ ਵਿਕੀ ਹੈ ਤੇ ਖਰੀਦਦਾਰ ਹੈਗੇ ਨੇ ਚਿਮਨ ਗਿਆਨ ਕੇ। ਫਿਰ ਉਦੋਂ ਅਗਲੀ ਢੇਰੀ 1509 ਦੀ 3225 ਰੁਪਈਆਂ ਨੂੰ ਵਿਕੀ ਹੈ ਤੇ ਖਰੀਦਦਾਰ ਹੈਗੇ ਨੇ ਜੀ ਬਰਾਸ ਰਾਈਸ ਮਿਲ ਵਾਲੇ। ਤੇ ਉਦੋਂ ਅਗਲੀ ਢੇਰੀ ਜੀ 1509 ਦੀ 3205 ਰੁਪਈਆਂ ਨੂੰ ਵਿਕੀ ਹੈ ਤੇ ਖਰੀਦਦਾਰ ਹੈਗੇ ਨੇ ਮਹਾਲਕਸ਼ਮੀ ਰਾਈਸ ਮਿਲ ਵਾਲੇ ਜੀ। ਤੇ ਫਿਰ ਤੁਹਾਨੂੰ ਹੁਣ ਦੱਸਦੇ ਹਾਂ 1847 ਦੇ ਅੱਜ ਦੇ ਰੇਟ, 27/9/2025 ਦਿਨ ਸ਼ਨੀਵਾਰ ਦੇ ਰੇਟ ਜੀ ਅੱਜ ਦੇ। ਇਹ ਵਿਕੀਆਂ ਨੇ ਜੀ ਦੋ ਤਿੰਨ ਢੇਰੀਆਂ, ਤੁਹਾਨੂੰ ਦੱਸਦੇ ਹਾਂ। ਇੱਕ ਢੇਰੀ ਵਿਕੀ ਹੈ 3000 ਰੁਪਈਆਂ ਨੂੰ ਤੇ ਇੱਕ ਢੇਰੀ ਵਿਕੀ ਹੈ ਜੀ 1847 ਦੀ 3015 ਰੁਪਈਆਂ ਨੂੰ। ਇਹ ਦੋਵੇਂ ਢੇਰੀਆਂ ਦੇ ਖਰੀਦਦਾਰ ਹੈਗੇ ਨੇ ਚਿਮਨ ਲਾਲ ਗਿਆਨ।
ਚੰਦ, ਚਿਮਨ ਲਾਲ ਗਿਆਨ ਚੰਦ ਵਾਲੀ। ਤੇ ਫਿਰ ਜਿਹੜਾ 1847 ਦਾ ਟੋਟਲ ਰੇਟ ਆਇਆ ਜੀ ਅੱਜ ਦਾ ਟੌਪ ਦਾ, ਉਹ ਆਇਆ ਜੀ 3080 ਰੁਪਈਏ। ਤੇ ਹੁਣ ਆਪਾਂ ਤੁਹਾਨੂੰ ਅੱਜ ਦਾ ਦੱਸਦੇ ਹਾਂ 1509 ਦਾ ਥੱਲੇ ਵਾਲਾ ਰੇਟ ਕਿੰਨਾ ਸੀ ਤੇ ਟੌਪ ਦਾ ਰੇਟ ਉੱਤੇ ਵਾਲਾ ਕਿੰਨਾ ਸੀ। 1509 ਵਿਕੀ ਹੈ ਜੀ ਅੱਜ ਬਾਸਮਤੀ ਪਾਤੜਾਂ ਮੰਡੀ ਦੇ ਵਿੱਚ 2800 ਤੋਂ ਲੈ ਕੇ 3260 ਰੁਪਈਆਂ ਤੱਕ ਵਿਕੀ ਹੈ ਜੀ। 3260 ਅੱਜ ਦਾ ਟੌਪ ਦਾ ਰੇਟ ਸੀ ਪਾਤੜਾਂ ਮੰਡੀ ਦਾ। ਅਰਾਈਵਲ ਹੋਈ ਹੈ ਜੀ 28,000 ਤੋਂ ਲੈ ਕੇ 30,000 ਬੈਗ ਬਾਸਮਤੀ ਅਰਾਈਵਲ ਹੋਈ ਹੈ ਜੀ ਪਾਤੜਾਂ ਮੰਡੀ ਦੇ ਵਿੱਚ ਅੱਜ ਸਾਡੇ। ਤੇ ਜਿਹੜਾ ਟਰੇਡਿੰਗ ਦਾ ਮਾਲ ਹੈ ਜੀ, ਉਹ 2600 ਤੋਂ 2850 ਤੱਕ ਵਿਕਿਆ ਜੀ ਬਾਸਮਤੀ ਦਾ। ਤੇ ਕੱਲ੍ਹ ਆਪਣੇ ਤੋਂ ਵੀਡੀਓ ਨਹੀਂ ਸੀ ਪਾਈ ਗਈ ਕਿਉਂਕਿ ਸਾਡੇ ਪਿੰਡ ਗੁਰਦੁਆਰਾ ਸਾਹਿਬ ਦੇ ਲੈਂਟਰ ਦੀ ਸੇਵਾ ਚੱਲਦੀ ਸੀ ਤੇ ਉੱਧਰੋਂ ਫਿਰ ਸਾਨੂੰ ਫੁਰਸਤ ਨਹੀਂ ਮਿਲੀ, ਸੇਵਾ ਕਰਦੇ ਸੀ ਕੱਲ੍ਹ। ਤੇ ਕੱਲ੍ਹ ਦਾ ਰੇਟ ਵੀ ਤੁਹਾਨੂੰ ਮੇਨ ਜਿਹਾ ਦੱਸ ਦਿੰਦੇ ਹਾਂ ਵੀ ਟੋਟਲ ਕਿੱਥੋਂ ਤੱਕ ਆਪਣਾ ਕਿੰਨੀ ਕੁ ਬਾਸਮਤੀ ਕੱਲ੍ਹ ਆਈ 26 ਤਰੀਕ ਨੂੰ ਤੇ ਉਹਦਾ ਟੌਪ ਦਾ ਰੇਟ ਕੀ ਸੀ, ਥੱਲੇ ਵਾਲਾ ਕੀ ਸੀ। ਕੱਲ੍ਹ 26 ਸਤੰਬਰ 2025 ਸੀ ਤੇ ਦਿਨ ਸ਼ੁੱਕਰਵਾਰ ਸੀ। ਕੱਲ੍ਹ 1509 2780 ਤੋਂ ਲੈ ਕੇ ਤੇ 3250 ਤੱਕ ਵਿਕੀ ਜੀ ਕੱਲ੍ਹ। ਤੇ 1847 ਕੱਲ੍ਹ ਵਿਕੀ ਹੈ ਜੀ 3070 ਤੱਕ। ਤੇ ਕੱਲ੍ਹ ਵੀ ਅਰਾਈਵਲ ਇੰਨੀ ਹੀ ਹੋਈ ਹੈ 28,000 ਤੋਂ ਲੈ ਕੇ 30,000 ਬੋਰੀ ਜਾਂ ਬੈਗ। ਤੇ ਟਰੇਡਿੰਗ ਦਾ ਮਾਲ ਕੱਲ੍ਹ 2500 ਤੋਂ ਲੈ ਕੇ 2650 ਤੱਕ ਵਿਕਿਆ ਜੀ। ਤੇ ਜਿਹਨੂੰ ਆਪਾਂ ਵਪਾਰੀਆਂ ਦਾ ਮਾਲ ਕਹਿ ਦਿੰਦੇ ਹਾਂ, ਇਹਨਾਂ ਦਾ ਫਿਰ ਰੇਟ ਘੱਟ ਲੱਗਦਾ। ਜਿਹੜੀਆਂ ਦੂਜੇ ਸਟੇਟਾਂ ਤੋਂ ਆਪਣਾ ਬਾਸਮਤੀ ਆਉਂਦੀ ਹੈ, ਉਹਦਾ ਆ ਜਾਂਦਾ ਜੀ, ਉਹਨੂੰ ਟਰੇਡਿੰਗ ਦਾ ਮਾਲ ਕਹਿ ਦਿੰਦੇ ਨੇ। ਤੇ ਇਹ ਸੀ ਅੱਜ ਦੀ ਜਾਣਕਾਰੀ। ਜਾਣਕਾਰੀ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਤੇ ਕੱਲ੍ਹ ਨੂੰ ਫਿਰ ਵੀਡੀਓ ਬਣਾਵਾਂਗੇ ਆਪਾਂ, ਤੇ ਜਿੱਦਣ ਫੁਰਸਤ ਮਿਲਦੀ ਹੈ ਤਾਂ ਫਿਰ ਤੁਹਾਨੂੰ ਲਾਈਵ ਬੋਲੀ ਇੱਕ ਵਾਰੀ ਫਿਰ ਵਿਖਾਵਾਂਗੇ ਇੱਕ ਦੋ ਦਿਨਾਂ ਨੂੰ। ਤੇ ਇਹ ਸਨ ਅੱਜ ਬਾਸਮਤੀ ਦੇ ਰੇਟ, ਤੇ ਜਾਣਕਾਰੀ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਆ ਜੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ।